ਹਾਂਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਅੱਜ, ਅੱਜ ਦਾ ਆਪਣਾ ਵਿਸ਼ਾ ਕਿ ਪਹਿਲਾਂ ਆਪਾਂ ਪਿੱਛੇ ਚਲੇ ਜਾਈਏ ਦਸ ਪੰਦਰਾਂ ਸਾਲ, ਉਦੋਂ ਇਹ ਚੀਜ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਪਰ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਬੜੇ ਲੋਕ ਹਨਾ ਇਹ ਚੀਜ਼ ਤੇ ਪੈਸੇ ਵੀ ਬਹੁਤ ਖਰਾਬ ਕਰਦੇ ਨੇ।
ਹਾਂਜੀ, ਸਹੀ ਹੈ ਜੀ।
ਹਾਂ, ਵੀ ਘਰ ਦੀ ਕੋਈ ਕਹਿੰਦਾ ਦਿਸ਼ਾ ਨੂੰ ਇੱਧਰ ਕਰੋ ਜੀ, ਲੈਟਰਨ ਇੱਧਰ ਬਣਾਓ, ਬਾਥਰੂਮ ਇੱਧਰ ਬਣਾਓ। ਵਾਸਤੂ ਸਾਸਤਰ ਦੀ ਆਪਾਂ ਗੱਲ ਕਰਨ ਲੱਗੇ ਹਾਂ। ਸਾਡੇ ਨਾਲ ਨੇ ਵੀਰ ਸਾਡੇ ਸ਼ੇਰ ਸਿੰਘ ਜੀ, ਜੋ ਕਿ ਰਣਬੀਰ ਕਾਲਜ ਦੇ ਵਿੱਚ ਆਪਣੀ ਸਰਵਿਸ ਕਰਦੇ ਆ ਤੇ ਸ਼ੁਰੂ ਤੋਂ ਲੈ ਕੇ ਹੀ ਗੁਰਬਾਣੀ ਦੇ ਨਾਲ ਜੁੜੇ ਹੋਏ ਆ, ਕੀਰਤਨ ਕਰਦੇ ਰਹੇ, ਇਕੱਠੇ ਅਸੀਂ ਕੀਰਤਨ ਕਰਦੇ ਰਹੇ ਹਾਂ। ਤੇ ਅੱਜ ਵੀਰ ਜੀ ਨਾਲ ਆਪਾਂ ਇਹ ਗੱਲ ਕਰਨੀ ਹੈ ਵੀ ਬਾਣੀ ਸਾਨੂੰ ਕੀ ਸਮਝਾਉਂਦੀ ਹੈ, ਪਰ ਲੋਕੀ ਜਿਹੜੇ ਵਹਿਮਾਂ ਭਰਮਾਂ ਚੋਂ ਸਾਨੂੰ ਬਾਣੀ ਨੇ ਕੱਢਿਆ, ਅੱਜ ਫੇਰ ਲੋਕ ਉਸੇ ਵਹਿਮਾਂ ਭਰਮਾਂ ਦੇ ਵਿੱਚ ਫਸਦੇ ਨੇ। ਇਸ ਕਰਕੇ ਜਦੋਂ ਆਪਾਂ ਬਾਣੀ ਦੇ ਲੜ ਲੱਗਦੇ ਆ ਨਾ, ਤਾਂ ਇਹਨਾਂ ਚੀਜ਼ਾਂ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਤੇ ਆਪਾਂ ਪੁੱਛਦੇ ਹਾਂ ਬਾਈ ਸ਼ੇਰ ਸਿੰਘ ਜੀ ਹੋਰਾਂ ਤੋਂ ਵੀ ਬਾਣੀ ਇਹਨਾਂ ਬਾਰੇ ਕੀ ਕਹਿੰਦੀ ਹੈ, ਵੀ ਲੋਕ ਮਤਲਬ ਇਹਨੂੰ ਇਹ ਵਹਿਮਾਂ ਭਰਮਾਂ ਨੂੰ, ਇਹ ਕੋਈ ਵਾਸਤੂ ਸ਼ਾਸਤਰ ਨਾਂ ਦੀ ਚੀਜ਼ ਹੈ ਵੀ ਜਾਂ ਇਹ ਇੱਕ ਵਹਿਮ ਹੈ। ਜੇ ਆਪਾਂ ਹੁਣ ਬਾਣੀ ਦੇ ਅਕੋਰਡਿੰਗ ਦੇਖੀਏ ਤਾਂ ਇਹ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ, ਇਹ ਸਭ ਵਹਿਮ ਭਰਮ ਨੇ, ਹਨਾ।
ਹਾਂਜੀ ਹਾਂਜੀ ਵੀਰ ਜੀ, ਇਹ ਤਾਂ ਮਲਕੀਤ ਸਿੰਘ ਜੀ, ਵੀਰ ਜੀ ਦੇਖੋ, ਆਪਾਂ ਇਹ ਧਿਆਨ ਮਾਰੀਏ, ਜਿਹੜਾ ਵਾਸਤੂ ਸਾਸਤਰ ਕਹਿੰਦੇ ਆਪਾਂ, ਇੱਕੋ ਦਿਸ਼ਾ ਦੇ ਵਿੱਚ ਆਪਾਂ ਕਹਿੰਦੇ ਹਾਂ ਵਾਸਤੂ ਸਾਸਤਰ ਅਨੁਸਾਰ ਕਿੰਨੇ ਘਰ ਪਏ ਹੋਣਗੇ, ਕੀ ਉਹਨਾਂ ਵਿੱਚ ਸਾਰੇ ਘਰ ਸੁਖੀ ਵਸਦੇ ਹੋਣਗੇ?
ਹਾਂ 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 ਹੁਣ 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 ਸਾਰਿਆਂ ਦੇ ਘਰਾਂ ਦੇ ਮੂੰਹ ਤੇ ਇੱਕ ਪਾਸੇ ਹੁੰਦੇ ਨਹੀਂ।
ਹਾਂਜੀ ਹਾਂ। ਦੂਜੇ ਪਾਸੇ ਤੁਸੀਂ ਇਹ ਵੀ ਦੇਖੋ, ਉਹਦੇ ਸਾਹਮਣੇ ਜਿਹੜਾ ਸਾਹਮਣੇ ਘਰ ਹੁੰਦਾ ਹੈਗਾ, ਉਹ ਉਲਟ ਦਿਸ਼ਾ 'ਚ ਹੈਗਾ।
ਹਾਂ, ਉਹ ਉਹ ਉਲਟ ਦਿਸ਼ਾ 'ਚ ਹੈ।
ਹੋ ਸਕਦਾ ਵੀਰ ਜੀ ਉਹ ਘਰ ਸੌਖੇ ਵਸਦੇ ਹੋਣਗੇ, ਕਈ ਘਰ ਸੌਖੇ ਵਸਦੇ ਹੋਣਗੇ, ਹਨਾ।
ਬਿਲਕੁਲ ਗੱਲ ਗੱਲ ਉਹੀ ਹੈ ਨਾ। ਹਾਂ
ਇਸ ਕਰਕੇ ਆਪਾਂ ਵਾਸਤੂ ਸਾਸਤਰ ਨੂੰ ਤਾਂ ਆਪਾਂ ਇੱਥੇ ਹੀ ਨਕਾਰ ਦਿੰਦੇ ਆਪਾਂ ਤਾਂ।
ਹਾਂ, ਹੁਣ ਮਤਲਬ ਗੱਲ ਕਰੋ ਵੀ ਸਟਰੀਟ ਹੈ ਇੱਕ ਬਾਜ਼ਾਰ ਦੇ ਵਿੱਚ, ਅੱਧੀਆਂ ਦੁਕਾਨਾਂ ਦੇ ਮੂੰਹ ਪਰਲੇ ਪਾਸੇ ਨੇ, ਅੱਧੀਆਂ ਦੁਕਾਨਾਂ ਦੇ ਮੂੰਹ ਇੱਧਰ।
ਹਾਂਜੀ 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 ਅੱਧੇ ਦੇ ਮੂੰਹ ਉਰਲੇ ਪਾਸੇ ਜੀ। ਹਾਂ ਹਾਂ ਹਾਂ,
ਹਾਂ, ਹੁਣ ਇੱਕ ਇਹਦਾ ਮਤਲਬ ਫਿਰ ਇੱਕ ਦਿਸ਼ਾ ਵਾਲੀਆਂ ਦੁਕਾਨਾਂ ਤਾਂ ਸਾਰੀਆਂ ਫੇਲ ਨੇਗੀਆਂ ਹੈ।
ਸਾਰੇ ਫੇਲ ਨੇ ਜੀ ਉਹ। ਹਾਂਜੀ ਹਾਂ।
ਇਹ ਇਹਨੂੰ ਕਿਵੇਂ ਤੁਸੀਂ ਮੰਨੋਗੇ ਦੱਸੋ? ਹਨਾ, ਇਹ
ਇਹ ਤਾਂ ਵੀਰ ਜੀ ਬਾਣੀ ਵੀ ਦੱਸਿਆ ਗਿਆ ਨਾ, ਜਿਵੇਂ ਆਪਣੇ ਹਿੰਦੂ ਲੋਕ ਕਹਿੰਦੇ ਸੀ, ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮਕਾਮਾ, ਦਿਲ ਮੈਂ ਖੋਜ ਦਿਲ ਦਿਲ ਖੋਜੋ ਇਹੀ ਠੌਰ ਮਕਾਮਾ।
ਹਾਂ, ਪੱਛਮ ਅਲੈ ਮਕਾਮ ਦਿਲ ਮੈਂ ਦਿਲ ਇਹੀ ਠੌਰ।
ਆਪਣੇ ਦਿਲ ਅੰਦਰ ਖੋਜੋ ਆਪਾਂ ਯਾਰ ਵੀ ਕਿਹੜੀ ਦਿਸ਼ਾ ਆਪਣੀ।
ਹਾਂ, ਦਿਸ਼ਾ
ਆਪਣੇ ਅੰਦਰ ਪਿਆਰ ਦੇਖੋ, ਸਬਰ ਸੰਤੋਖ ਦੇਖੋ, ਇਮਾਨਦਾਰੀ ਦੇਖੋ।
ਬਿਲਕੁਲ ਗੱਲ ਤਾਂ ਹਾਂ
ਤੁਹਾਡੇ ਅੰਦਰ ਵਾਸਤੂ ਸ਼ਾਸਤਰ ਇਹ ਹੋਣਾ ਚਾਹੀਦਾ ਹੈਗਾ ਤੁਹਾਡੇ ਘਰ।
ਹਾਂ, ਆਪਣੇ ਅੰਦਰ ਹੀ ਵਾਸਤੂ ਸ਼ਾਸਤਰ ਹੋਣਾ ਚਾਹੀਦਾ ਹੈ।
ਹਾਂਜੀ ਹਾਂਜੀ, ਆਪਣੇ ਅੰਦਰ ਵਾਸਤੂ ਸ਼ਾਸਤਰ ਹੋਣਾ ਚਾਹੀਦਾ ਹੈਗਾ, ਨਾ ਕਿ ਘਰ ਦੇ ਨਾਲ ਆਪਾਂ ਘਰ ਪਾਉਣ ਨਾਲ ਕਦੀ ਵੀ ਆਪਣੇ ਵੀ ਘਰੇ ਵਾਧਾ ਹੋਊਗਾ।
ਬਾਣੀ ਤਾਂ ਬਾਣੀ ਤਾਂ ਇਹ ਗੱਲ ਕਹਿੰਦੀ ਹੈ। ਹਾਂ
ਠੀਕ ਹੈ ਜੀ। ਤੁਹਾਡੇ ਮਨ ਨੂੰ ਸ਼ਾਂਤੀ ਕਿਵੇਂ ਆਊਗੀ, ਪਹਿਲਾਂ ਤੁਸੀਂ ਦੇਖੋ।
ਹਾਂ, ਬਿਲਕੁਲ ਇਹ ਚੀਜ਼ਾਂ ਨੇ ਨਾ।
ਜੇ ਤੁਹਾਡੇ ਅੰਦਰ ਸਬਰ ਸੰਤੋਖ ਹੈ, ਇਮਾਨਦਾਰੀ ਹੈ, ਠੀਕ ਹੈ ਵੀਰ ਜੀ, ਫਿਰ ਤਾਂ ਵਾਸਤੂ ਸ਼ਾਸਤਰ ਕਿਹੜੇ ਪਾਸੇ ਮਰਜ਼ੀ ਘਰ ਪਾ ਲਓ ਤੁਸੀਂ, ਤੁਸੀਂ ਸੌ- ਸੌਖੇ ਹੋਗੇ, ਸੁਖੀ ਵਸੋਗੇ, ਹੈ ਨਾ ਜੀ।
ਹੂੰ, ਬਿਲਕੁਲ। ਹਾਂ ਹਾਂ ਹਾਂ, ਇਹੀ ਚੀਜ਼ ਹੈ ਨਾ।
ਹਾਂ ਤੇ
ਹੁਣ ਮਤਲਬ ਅੰਗਰੇਜ਼ਾਂ ਦੀ ਗੱਲ ਕਰ ਲਓ, ਉਹ ਕਿਸੇ ਚੀਜ਼ ਨੂੰ ਨਹੀਂ ਮੰਨਦੇ।
ਹਾਂਜੀ ਹਾਂ,
ਕਿੰਨਾ ਚਿਰ ਉਹਨਾਂ ਨੇ ਦੁਨੀਆ ਤੇ ਰਾਜ ਕੀਤਾ, ਆਪਣੇ ਤੇ ਵੀ ਰਾਜ ਕਰਕੇ ਗਏ ਨੇ, ਉਹ ਹੁਣ ਵੀ ਰਾਜ ਕਰਦੇ ਨੇ।
ਬਹੁਤ ਲੰਬਾ ਸਮਾਂ। ਉਹ ਤਾਂ ਹੁਣ ਵੀ ਰਾਜ ਕਰਦੇ ਨੇ ਜੀ, ਹੁਣ ਵੀ ਸੁਖੀ ਸੁਖੀ ਵਸਦੇ ਹੈਗੇ, ਉਹ ਨਹੀਂ ਮੰਨਦੇ ਜੀ, ਉਹ ਸਭ ਤੋਂ ਸੁਖੀ ਹੈਗੇ ਉਹ।
ਉਹ ਉਹ ਕਿਸੇ ਚੀਜ਼ ਨੂੰ ਮੰਨਦੇ ਨਹੀਂ, ਉਹ ਸਾਰਿਆਂ ਤੋਂ ਸੁਖੀ ਨੇ ਉਹ। ਹਾਂ, ਇਹ ਇੱਕ ਇੱਕ ਚੀਜ਼ ਸ਼ੇਰ ਸਿੰਘ ਹੋਰ ਵੀ ਮੈਨੂੰ ਲੱਗਦਾ ਹੈ ਵੀ ਜਦੋਂ ਬੰਦੇ ਦਾ ਕੋਈ ਫੇਲਰ ਟਾਈਮ ਆਉਂਦਾ ਨਾ, ਡਾਊਨਫਾਲ ਕਹਿ ਲਈਏ ਆਪਾਂ, ਬੰਦਾ ਉਹਨੂੰ ਅਸੈਪਟ ਨਹੀਂ ਕਰਦਾ ਉਹ ਚੀਜ਼ ਨੂੰ, ਵੀ ਇਹਨਾਂ ਚੀਜ਼ਾਂ ਦੇ ਜੰਤਰ ਮੰਤਰ ਦੇ ਵੱਲ ਹੀ ਧੱਕਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਕਰਦਾ ਜੀ। ਬਸ ਭਟਕਣਾ 'ਚ ਪੈ ਜਾਂਦਾ ਜੀ ਉਹ, ਭਟਕਣਾ ਜੋ ਸੁੱਖ ਉਹ ਜਲਦੀ ਸੁੱਖ ਭਾਲਣ ਲੱਗ ਜਾਂਦਾ ਹੈਗਾ।
ਹਾਂ ਵੀ ਵੀ ਇਹ ਕਾਮਯਾਬੀ ਮੇਰੇ ਕੋਈ ਮਤਲਬ ਗ੍ਰਹਿ ਮਾੜੇ ਸੀ, ਨਛੱਤਰ ਮਾੜੇ ਸੀ ਤਾਂ ਕਰਕੇ ਮਤਲਬ ਹਨਾ, ਉਹ ਉਹ ਇਹ ਆਪਦੀ ਨਹੀਂ ਸੋਚਦਾ ਬੰਦਾ ਵੀ ਮੈਂ ਮਿਹਨਤ ਨਹੀਂ ਕੀਤੀ ਤਾਂ ਵੀ ਮੈਂ ਤਾਂ ਫੇਲ ਹੋਇਆ।
ਬਸ ਜੀ ਬਸ, ਹਾਂ। ਨਹੀਂ ਜੀ ਨਹੀਂ ਨਹੀਂ, ਹਾਂ ਮਿਹਨਤ ਨਹੀਂ ਕੀਤੀ, ਹਾਂ ਉਸ ਪਾਸੇ ਸੋਚਣ ਦੀ ਬਜਾਏ ਉਹ ਦੂਜੇ ਪੇ ਚੱਕਰਾਂ 'ਚ ਪੈ ਜਾਂਦਾ ਹੈਗਾ।
ਉਹ ਉਹ ਦੂਜੇ ਚੱਕਰਾਂ 'ਚ ਪੈ ਜਾਂਦਾ।
ਹਾਂ।
ਉਹ ਜਿਹੜੇ ਲੁੱਟਣ ਵਾਲੇ ਨੇ ਉਹਨਾਂ ਨੂੰ ਬਹੁਤ ਫਾਇਦਾ ਮਿਲ ਜਾਂਦਾ ਇਹ ਚੀਜ਼ ਦਾ।
ਹਾਂਜੀ ਹਾਂਜੀ ਹਾਂਜੀ।
ਮਤਲਬ ਬਣੇ ਬਣਾਏ ਘਰ ਨੂੰ ਢਹਾ ਕੇ ਕਹਿ ਦੇਣਾ ਵੀ ਇਹਦੇ ਇਹਦਾ ਮੂੰਹ ਇੱਧਰ ਕਰੋ ਜੀ। ਇੱਕ ਮੰਤਰੀ ਹੈ ਜੀ ਆਪਣਾ ਜਿਹਨੇ ਪੁਰਾਣਾ, ਜਿਹਨੇ ਇਹਨਾਂ ਦੇ ਪਿੱਛੇ ਲੱਗ ਕੇ ਦਿਸ਼ਾ ਆਪਣੇ ਘਰ ਦੀ ਬਦਲੀ, ਘਰ ਬਣਿਆ ਬਣਾਇਆ ਢਾਹ ਕੇ ਨਾ ਉਹਦਾ ਗੇਟ ਦੂਜੇ ਪਾਸੇ ਬਣਾਇਆ।
ਇਹ ਵੀ ਹਾਂਜੀ ਲੱਗੇ।
ਮਤਲਬ ਹਾਂ ਇਹੋ ਜਿਹਾ ਮਤਲਬ ਦੇਖੋ ਇਹ ਕਿਹੋ ਜਿਹਾ ਅੰਧ ਵਿਸ਼ਵਾਸ ਹੈ ਨਾ,
ਅੱਛਾ ਜੀ। ਨਹੀਂ ਵੀਰ ਜੀ ਦੇਖੋ, ਆਪਾਂ ਬਾਣੀ ਤਾਂ ਆਪਾਂ ਨੂੰ ਇਹ ਵੀ ਕਹਿੰਦੀ ਹੈਗੀ ਵੀ ਮਨ ਕਰ ਮੱਕਾ ਕਿਬਲਾ ਕਰ ਦੇਹੀ, ਆਪਣੇ ਮਨ ਨੂੰ ਮੱਕਾ ਬਣਾਓ ਆਪਾਂ ਯਾਰ, ਠੀਕ ਹੈ ਕਿ ਨਹੀਂ?
ਕਿਬਲਾ ਕਰਦੇ। ਹਾਂ ਹਾਂ ਹੁਣ ਹਾਂ
ਇਹ ਦੇਹੀ ਨੂੰ ਬਣਾਓ ਮਸਜਿਦ ਆਪਾਂ।
ਹਾਂ ਇਹੀ ਤਾਂ ਗੱਲ ਹੈ।
ਤੇ ਇਹ ਵਾਸਤੂ ਸਾਸਤਰ ਦਾ ਇਸ ਤਰ੍ਹਾਂ ਕਹਿੰਦਾ ਆਪਾਂ ਦਾ ਆਪਣਾ ਜਿਹੜਾ ਬਾਣੀ ਦਾ ਸ਼ਾਸਤਰ, ਆਪਾਂ ਕਹਿੰਦੇ ਬਾਣੀ ਦਾ ਆਪਾਂ ਮੰਨੀਏ, ਆਪਾਂ ਬਾਣੀ ਅਨੁਸਾਰ ਤਾਂ ਪੜ੍ਹਨਾ ਜੀ।
ਹਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੱਕੇ ਦੇ ਵਿੱਚ ਜਾ ਕੇ ਕੀ ਸਮਝਾਤੀ?
ਇਹ ਇਹੀ ਸਮਝਾਇਆ ਸੀ ਜੀ।
ਹਾਂ ਉਹ ਉਹ ਕਹਿੰਦੇ ਵੀ ਤੁਸੀਂ ਸਾਡੇ ਅੱਲਾ ਵੱਲ, ਸਾਡੇ ਜਿਹੜਾ ਉਹਨਾਂ ਦਾ ਖੁਦਾ ਭਗਵਾਨ ਮਤਲਬ ਕਹਿੰਦੇ ਆਪਾਂ ਵੀ ਤੁਸੀਂ ਉੱਧਰ ਪੈਰ ਕਰ ਲਿਆ।
ਹਾਂ, ਉਹਦੇ ਕਿੰਨੀ ਪੈਰ ਕਰਕੇ ਪੈ ਗਏ ਸੀਗੇ। ਹਾਂ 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 ਹਾਂ।
ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਵੀ ਜਿੱਧਰ ਅੱਲਾ ਹੈ ਨਹੀਂ ਸਾਡੇ ਪੈਰ ਉੱਧਰ ਕਰ ਦਿਓ।
ਹਾਂਜੀ ਹਾਂ, ਉਧਰ ਉਧਰ ਕਰ ਦੋ ਜੀ, ਉਧਰ ਕਰ ਦੋ ਦੇਖੋ।
ਉਹਨਾਂ ਨੂੰ ਉਹ ਗੱਲ ਸਮਝ ਆ ਗਈ ਵੀ ਉਹ ਤਾਂ ਸਾਰੇ ਪਾਸੇ ਹੈ, ਸਾਰੇ ਪਾਸੇ ਉਹਦਾ ਪਸਾਰਾ ਹੈ ਨਾ।
ਹਾਂਜੀ ਹਾਂਜੀ, ਸਾਰੇ ਪਾਸੇ ਹੈਗਾ।
ਤੇ ਆਪਾਂ ਜਿਨ੍ਹਾਂ ਨੂੰ ਸਮਝਾਉਣ ਮਹਾਰਾਜ ਆਏ ਸੀ, ਆਪਾਂ ਉਹਨਾਂ ਚੀਜ਼ਾਂ ਦੇ ਵਿੱਚ ਫਸ ਗਏ। ਇਹ ਚੀਜ਼ ਹੈ। ਹੁਣ ਗੁਰਬਾਣੀ ਤਾਂ ਮਤਲਬ ਇਹਨਾਂ ਨੂੰ ਧੁਰ ਤੋਂ ਹੀ ਨਕਾਰਦੀ ਹੈ ਇਹਨਾਂ ਚੀਜ਼ਾਂ ਨੂੰ। ਜਿਹੜਾ ਬੰਦਾ ਗੁਰਬਾਣੀ ਦੇ ਮਗਰ ਲੱਗਦਾ ਹੈ ਨਾ, ਉਹ ਚੀਜ਼ ਨੂੰ ਉਹਦੇ ਵਾਸਤੇ ਇਹ ਚੀਜ਼ਾਂ ਨਹੀਂ ਹੈਗੀਆਂ। ਪਰ ਬੜੀ ਲੁੱਟ ਕੀਤੀ ਜਾਂਦੀ ਹੈ ਸ਼ੇਰ ਸਿੰਘ। ਜਿਹੜਾ ਕੋਈ ਆਪਾਂ ਜੋਤਿਸ਼ ਦੀ ਗੱਲ ਕਰਦੇ ਆ ਨਾ, ਜੋਤਿਸ਼ ਤਾਂ ਪੰਜ ਚਾਰ ਹਜ਼ਾਰ ਨਾਲ ਕਿਹੜਾ ਛੁੱਟ ਜਾਂਦਾ।
ਹਾਂਜੀ ਹਾਂਜੀ
ਇਹ ਜਿਹੜਾ ਵਾਸਤੂ ਸ਼ਾਸਤਰ ਹੈ ਇਹ ਤਾਂ ਪੰਜ ਚਾਰ ਲੱਖ ਰੁਪਇਆ, ਇਹਦਾ ਲੱਖਾਂ, ਹਾਂ ਲੱਖਾਂ ਰੁਪਇਆ ਮਤਲਬ ਖਰਾਬ ਕਰਵਾ ਦਿੰਦੇ ਨੇ ਇਹ।
ਹਾਂਜੀ ਹਾਂਜੀ। ਇਹ ਤਾਂ ਵੀਰ ਜੀ, ਇਹ ਤਾਂ ਲੱਖਾਂ ਜਾਂਦਾ ਵੀਰ ਜੀ, ਪੂਰਾ ਦਾ ਪੂਰਾ ਘਰ ਢਹਿ ਕਰਾ ਦਿੰਦੇ ਨੇ ਜੀ ਇਹ। ਹਾਂਜੀ ਹਾਂ। ਵੀਰ ਜੀ ਆਪਾਂ ਛੋਟੀ ਗੱਲ ਦੇਖਦੇ ਆਪਾਂ ਜਦੋਂ ਵਿਆਹ ਸ਼ਾਦੀ ਦੇਖਦੇ ਹਾਂ ਨਾ ਆਪਾਂ, ਉੱਥੇ ਵੀ ਆਪਾਂ ਆਮ ਵਿਆਹ ਸ਼ਾਦੀ ਮਲਕੀਤ ਸਿੰਘ ਆਪਾਂ ਦੇ ਇਕੱਠੇ ਹੁੰਦੇ ਰਹੇ ਹਨਾ, ਜਦੋਂ ਆਨੰਦ ਕਾਰਜ ਦੇ ਬਾਅਦ ਸ਼ਗਨ ਪੈਂਦਾ ਹੁੰਦਾ, ਕਹਿੰਦੇ ਵੀ ਇਹਦਾ ਮੁੰਡੇ ਦੇ ਕੁੜੀ ਦਾ ਵਿਆਹ ਹੈ, ਆਪਣੇ ਜਿਹੜਾ ਮੂੰਹ ਹੈਗਾ ਉਹ ਚੜ੍ਹਦੇ ਕਿ ਨਹੀਂ ਕਰ ਦੋ।
ਹਾਂ ਉਹ ਹਾਂ ਹਾਂ ਬਹੁਤ ਕਰਦੇ ਹੁੰਦੇ ਸੀ।
ਹਾਂ, ਇਹ ਕਿੰਨੇ ਸ਼ਗਨ ਸ਼ਗਨ ਇਹ ਲੋਕ ਮੰਨਦੇ ਸੀ ਨਾ ਇਹ।
ਹਾਂ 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 ਹੁਣ ਵੀ ਮੰਨਦੇ ਨੇ ਉਹ ਚੀਜ਼ ਨੂੰ।
ਹਾਂ ਹਾਂ।
ਇਹ ਬਸ
ਪਰ ਬਾਣੀ ਦਾ ਕਹਿੰਦੇ ਵੀ ਸ਼ਗਨ ਅਪਸ਼ਗਨ ਤਿਸ ਕੋ ਲਾਗੈ ਜਿਸ ਚੀਤ ਨਾ ਆਵੇ,
ਜਿਸ ਚਿੱਤ ਨਾ ਆਵੇ, ਇਹ ਸ਼ਗਨ ਅਪਸ਼ਗਨ ਮਹਾਰਾਜ ਕਹਿੰਦੇ ਵੀ ਉਹਨੂੰ ਲੱਗਦੇ ਨੇ ਜਿਹਨੂੰ ਉਹ ਚਿੱਤ ਨਹੀਂ ਆਉਂਦਾ।
ਜਿਹਨੂੰ ਚਿੱਤ ਨਹੀਂ ਆਉਂਦਾ ਜਿਹਨੂੰ ਅਸਲ 'ਚ।
ਹਾਂ ਜਿਹੜਾ ਜਿਹੜਾ ਉਹ ਪ੍ਰਮਾਤਮਾ ਨੂੰ ਮਤਲਬ ਚੇਤੇ ਰੱਖਦਾ ਹੈ ਨਾ।
ਹਾਂ ਹਾਂਜੀ ਹਾਂ, ਸਹੀ ਗੱਲ ਹੈ ਵੀਰ ਜੀ।
ਰੀਅਲ ਜੀ ਗੱਲ ਹੈ ਵੀ ਜਿਹੜਾ ਪ੍ਰਮਾਤਮਾ ਚੇਤੇ ਰੱਖੂ ਸ਼ੇਰ ਸਿੰਘ, ਉਹ ਕਿਸੇ ਦਾ ਬੁਰਾ ਨਹੀਂ ਕਰੂਗਾ, ਹਨਾ।
ਹਾਂਜੀ, ਨਹੀਂ ਕਰੂਗਾ ਵੀਰ ਜੀ। ਹਾਂਜੀ
ਇਹਦਾ ਮਤਲਬ ਇਹ ਨਹੀਂ ਕੋਈ ਆਪਾਂ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ ਕਰਦੇ ਵੀ ਪ੍ਰਮਾਤਮਾ ਨੂੰ ਚੇਤੇ ਕਰਨਾ, ਹਨਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਮਤਲਬ ਇਹ ਹੈ ਵੀ ਜਿਹੜਾ ਚੇਤੇ ਰੱਖਦਾ ਉਹਨੂੰ, ਉਹ ਭਾਈ ਮਾੜਾ ਕਰਮ ਨਹੀਂ ਕਰੂ, ਕਿਸੇ ਦਾ ਹੱਕ ਨਹੀਂ ਖਾਊਗਾ, ਕਿਸੇ ਦਾ ਬੁਰਾ ਨਹੀਂ ਥੱਕੂਗਾ।
ਕਿਸ ਦਾ ਹੱਕ ਨਹੀਂ ਗਾ।
ਬਸ ਇਹੀ ਚੀਜ਼ਾਂ ਨੇ ਨਾ। ਜੇ ਹੁਣ ਆਪਣੇ ਮਨ ਦੇ ਵਿੱਚ ਤੇ ਕੋਈ ਪਾਪ ਹੈ, ਆਪਾਂ ਕਿਸੇ ਦਾ ਬੁਰਾ ਕਰਨ ਵਾਸਤੇ ਤੁਰੇ ਹਾਂ, ਜੇ ਉਹ ਕੁਛ ਮਰਜ਼ੀ ਕਰਦੇ ਫਿਰੇ,
ਹਾਂਜੀ ਹਾਂਜੀ। ਕਿਹੜੇ ਪਾਸੇ ਮਰਜ਼ੀ ਘਰ ਦਾ ਮੂੰਹ ਕਰ ਲਓ ਜੀ, ਜੇ ਤੁਸੀਂ ਪਾਪ ਦੀ ਕਮਾਈ ਘਰੇ ਲੈ ਕੇ ਆਓਗੇ ਉਹ ਤੁਹਾਨੂੰ ਵਫਾ ਨਹੀਂ ਕਰੂ ਉਹ, ਨਾ ਤੁਹਾਡੇ ਘਰ ਚੋਂ ਸੁੱਖ ਸ਼ਾਂਤੀ ਰਹਿਣ ਦੇਵੇ, ਹਨਾ ਜੀ।
ਹਾਂ ਉਹ ਉਹਨੇ ਵਫਾ ਕਿੱਥੇ ਕਰਨਾ ਹੈ। ਹਾਂ
ਤੁਸੀਂ ਕਿਹੜੇ ਪਾਸੇ ਮਰਜ਼ੀ ਆਪਣੇ ਘਰ ਦਾ ਮੂੰਹ ਕਰ ਲਓ, ਤੁਹਾਡੇ ਘਰ ਦੇ ਵਿੱਚ ਪਿਆਰ, ਸਬਰ, ਸੰਤੋਖ, ਹਨਾ ਜੀ, ਤੇ ਰੱਬ ਦਾ ਨਾਮ ਉੱਥੇ ਤੁਹਾਡੇ ਹੋਣਾ ਚਾਹੀਦਾ ਹੈਗਾ।
ਹਾਂ ਸਬਰ ਗੱਲ ਤਾਂ ਉਹ ਹਾਂ ਹਾਂ
ਤੇ ਫਿਰ ਸਭ ਕੁਛ ਤੁਹਾਡੇ ਪੱਲੇ ਜੀ, ਕਿਹੜੇ ਪਾਸੇ ਮਰਜ਼ੀ ਘਰ ਪਾਲੋ, ਬੱਲੇ ਬੱਲੇ ਤੁਹਾਡੀ ਤਾਂ ਜੀ।
ਹਾਂ, ਬਿਲਕੁਲ, ਇਹੀ ਤਾਂ ਗੱਲ ਹੈ ਨਾ, ਹਨਾ।
ਹਾਂਜੀ ਹਾਂ
ਹੁਣ ਅੰਗਰੇਜ਼ਾਂ ਦੀ ਆਪਾਂ ਗੱਲ ਕਰਦੇ ਹਾਂ, ਕਿੱਥੇ ਕਿੱਡੀ ਕਿੱਡੀ ਉਹਨਾਂ ਨੇ ਸਾਇੰਸ, ਕਿੱਡੀਆਂ ਕਿੱਡੀਆਂ ਕਾਢਾਂ ਕੱਢੀਆਂ ਨੇ, ਹਨਾ।
ਹਾਂਜੀ ਹਾਂਜੀ ਟੈਕਨੋਲੋਜੀ ਇੱਕ ਨੰਬਰ ਤੇ ਉਹਨਾਂ ਦੀ।
ਮਤਲਬ ਟੈਕਨੋਲੋਜੀ ਉਹਨਾਂ ਦੀ ਇੱਕ ਨੰਬਰ ਤੇ ਨੇ, ਆਪਾਂ ਤੋਂ ਮੂਹਰੇ ਨੇ, ਤਕਰੀਬਨ ਮੰਨ ਕੇ ਚਲੋ ਵੀ ਪੰਜਾਹ ਸਾਲ ਮੂਹਰੇ ਨੇ ਆਪਾਂ ਤੋਂ।
ਹਾਂਜੀ ਹਾਂਜੀ ਮੂਹਰੇ ਨੇ ਜੀ ਉਹ। ਅੱਛਾ ਜੀ, ਹੋਰ ਦੇ ਉਹਨਾਂ ਦਾ ਕੋਈ ਦੇਵੀ ਦੇਵਤਾ ਨਹੀਂ ਹੈਗਾ ਦੇਖੋ ਹੈਗਾ ਕੋਈ ਜੀ, ਉਹ ਚੜ੍ਹਦੀ ਕਲਾ 'ਚ ਵੱਧਣ ਦੇਖੋ ਜੀ, ਫਿਰ ਵੀ ਦੇਖੋ
ਉਹਨਾਂ ਦਾ ਕੋਈ ਦੇਵੀ ਦੇਵਤਾ ਨਹੀਂ, ਉਹਨਾਂ ਦੀ ਧਰਮ ਦੇ ਨਾਂ ਤੇ ਕੋਈ ਲੜਾਈ ਨਹੀਂ, ਕਿਸੇ ਨਾਲ ਨਹੀਂ ਲੜਦੇ ਉਹ ਵੀ ਧਰਮ ਵਾਲੇ ਵੀ।
ਕੋਈ ਲੜਾਈ ਨਹੀਂ ਕੋਈ। ਹਾਂ, ਨਹੀਂ ਨਹੀਂ ਲੜਦੇ ਜੀ, ਨਹੀਂ ਲੜਦੇ।
ਹਾਂ, ਉਹ ਕਹਿੰਦੇ ਵੀ ਧਰਮ ਹੈ, ਮਤਲਬ ਇਹ ਤਾਂ ਇੱਕ ਆਪਾਂ ਨੂੰ ਸਿੱਖਿਆ ਦੇਣ ਵਾਸਤੇ ਹੁੰਦਾ। ਹੁਣ ਬਾਣੀ ਹੈ, ਬਾਣੀ ਆਪਾਂ ਨੂੰ ਸਿੱਖਿਆ ਦੇਣ ਵਾਸਤੇ ਹੁੰਦੀ ਹੈਗੀ, ਹੈਂ, ਹਨਾ।
ਹਾਂਜੀ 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 ਹਾਂਜੀ
ਇਹ ਬਾਕੀ ਧਰਮ ਵੀ ਇਸੇ ਤਰ੍ਹਾਂ ਨੇਗੇ। ਉਹ ਹੁਣ ਆਪਾਂ ਸਿੱਖਿਆ ਲੈਣ ਦੀ ਬਜਾਏ ਲੋਕ ਮਤਲਬ ਆਪਸ ਵਿੱਚ ਲੜਦੇ ਨੇ, ਸਿਖਾਉਂਦੇ ਨੇ ਪ੍ਰੇਮ ਭਾਰ।
ਤੇ ਧਰਮ ਸਾਰੇ ਸਿਖਾਉਂਦੇ ਨੇ ਵੀ ਹਾਂ ਵੀ ਆਪਸ ਵਿੱਚ ਰਲ ਮਿਲ ਕੇ ਰਹਿਣਾ ਹੈ ਨਾ ਜੀ, ਪ੍ਰੇਮ ਪਿਆ- ਪਿਆਰ ਦੇ ਨਾਲ ਰਹਿਣਾ ਹੈਗਾ।
ਹੁਣ ਮਾਰ ਹਾਂ
ਤੇ ਇਹ ਜਿਹੜੇ ਕੁਛ ਕੁ ਚਲਾਕ ਲੋਕ ਹੁੰਦੇ ਆ ਨਾ ਜੀ, ਉਹਨਾਂ ਦੇ ਅਰਥ ਕੱਢ ਕੱਢ ਕੇ ਉਹਨਾਂ ਦੇ ਗ੍ਰੰਥਾਂ ਦੇ ਇਹ ਆਪਸ ਵਿੱਚ ਹੀ ਲੋਕਾਂ ਨੂੰ ਆਪਣੇ ਪੜ੍ਹਿਆ ਪੜ੍ਹਾ ਮਾਰੀ ਜਾਂਦੇ ਆਪਾਂ ਨੂੰ।
ਹਾਂ, ਇਹ ਜਿਹੜੇ ਪੋਲੀਟੀਸ਼ਨ ਨੇ ਨਾ, ਇਹ ਸਾਰਾ ਕੁਝ ਇਹ ਇਹਨਾਂ ਵੱਲੋਂ ਕੀਤਾ ਜਾਂਦਾ ਇਹ ਮੌਕੇ ਤੇ, ਮਤਲਬ ਕਿਤੇ ਦੰਗੇ ਕਰਾਤੇ ਆਪਣੀ ਵੋਟਾਂ ਲੈਣ ਦੇ ਬਾਰੇ ਧਰਮ ਦੇ ਨਾਂ ਤੇ।
ਹਾਂਜੀ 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 ਜੀ, ਇਹ ਬਸ ਬਸ ਗੱਲ ਤਾਂ ਇਹੀ ਹੁੰਦੀ ਹੈ ਜੀ।
ਹਾਂ, ਇਹ ਚੀਜ਼ ਹੈ।
ਹਾਂਜੀ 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 ਪਰ ਕੋਈ ਧਰਮ ਨਹੀਂ ਸਿਖਾਉਂਦਾ ਵੀ ਤੁਸੀਂ ਆਪਸ ਵਿੱਚ ਹੀ ਬੈਰ ਰੱਖੋ।
ਹਾਂ, ਹੁਣ ਮਹਾਰਾਜ ਜੀ ਦਾ ਤਾਂ ਸਿਧਾਂਤ ਹੀ ਹੈ, ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਪ੍ਰਭਾਇਓ।
ਹਾਂਜੀ, ਪ੍ਰੇਮ ਤਿਨ ਹੀ ਪ੍ਰਭ ਆਇਓ, ਲੈ ਦੇਖ ਲੈ ਕਿੱਥੇ ਨਾ ਦੇਖ।
ਹਾਂ ਹਾਂ, ਵੀ ਮਤਲਬ ਬਾਣੀ ਤਾਂ ਇਹ ਕਹਿੰਦੀ ਹੈਗੀ ਵੀ ਇਸ ਕਰਕੇ ਜਿਹੜਾ ਹੁਣ ਆਪਾਂ ਵਾਸਤੂ ਸ਼ਾਸਤਰ ਦੀ ਗੱਲ ਕਰਦੇ ਹਾਂ, ਇਹ ਇੱਕ ਨਿਰੇ ਆਪਣੇ ਬਾਣੀ ਦੇ ਹਿਸਾਬ ਨਾਲ ਤੇ ਇਹ ਸਾਰਾ ਕੁਝ ਜਿਹੜਾ ਹੈ ਪਖੰਡੀ ਹੈ, ਹੈ।
ਹਾਂਜੀ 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 ਹਾਂ ਹਾਂਜੀ ਨਰੇ ਪਖੰਡ ਹੈ ਜੀ, ਨਰਾ ਪਖੰਡ ਹੈਗਾ ਜੀ।
ਹਾਂ, ਹੁਣ ਉਹੀ ਤਾਂ ਗੱਲ ਕਰਦੇ ਹਾਂ ਵੀ ਹੁਣ ਇੱਕ ਘਰ ਦਾ ਮੂੰਹ ਆਪਾਂ ਜਿੱਧਰ ਕਰ ਲਿਆ, ਹੁਣ ਦੂਜੇ ਘਰਾਂ ਦੇ ਦੇਖੋ ਸਾਰੇ ਸਾਰੇ ਪਾਸੇ ਘਰਾਂ ਦੇ ਮੂੰਹ ਹੁੰਦੇ ਨੇ।
ਹਾਂਜੀ ਹਾਂਜੀ ਸਾਰੇ ਪਾਸੇ ਜੀ ਉਹ ਲੈਣ ਜਿਹੜੇ ਘਰ ਹੋਣਗੇ ਸਾਰਿਆਂ ਦੇ ਮੁੱਖ ਪਾਸੇ ਹੋਣਗੇ ਉਹਨਾਂ ਦੇ।
ਹਾਂ ਹਾਂ, ਇੱਕ ਚੀਜ਼ ਆਪਾਂ ਹੁਣ ਉਹ ਉਹ ਨਾਰਮਲ ਸਾਰੀ ਦੇਖਦੇ ਨੇ ਵੀ ਆਪਾਂ ਘਰ ਬਣਾ ਰਹੇ ਹਾਂ ਵੀ ਧੁੱਪ ਨਾ ਰਹੇ ਸਾਰਾ ਦਿਨ, ਹਨਾ।
ਹਾਂਜੀ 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 ਉਹ ਉਹ ਜ਼ਰੂਰੀ ਵੀ ਹੈਗਾ, ਤੁਹਾਡੇ ਘਰ ਦੇ ਵਿੱਚ ਹਵਾ ਦਾ ਆਉਣਾ ਜ਼ਰੂਰੀ ਹੈ ਦੇਖੋ ਜੀ, ਹਨਾ, ਧੁੱਪ ਦਾ ਆਉਣਾ ਜ਼ਰੂਰੀ ਹੈਗਾ।
ਉਹ ਉਹ ਚੀਜ਼ ਤਾਂ ਆਪਾਂ ਸਾਰੇ ਦੇਖਦੇ ਆਂਗੇ, ਉਹ ਤਾਂ ਉਹ ਜ਼ਰੂਰੀ ਵੀ ਹੈ। ਹਾਂ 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 ਹਾਂ, ਪਰ ਉਹਦਾ ਵਾਸਤੂ ਸ਼ਾਸਤਰ ਨਾਲ ਕੋਈ ਸੰਬੰਧ ਨਹੀਂ।
ਵਾਸਤੂ ਸ਼ਾਸਤਰ ਨਾਲ ਤਾਂ ਕੋਈ ਸੰਬੰਧ ਨਹੀਂਗਾ।
ਉਹ ਆਪਾਂ ਨੇ ਮੌਕਾ ਦੇਖਣਾ ਹੁੰਦਾ, ਹੁਣ ਡੰਗਰਾਂ ਵਾਲਾ ਬਣਾ ਰਿਹਾ ਕੋਈ, ਉਹਨੇ ਦੇਖਣਾ ਵੀ ਉਹਦੇ ਵਿੱਚ ਪ੍ਰੋਪਰ ਕੋਈ ਧੁੱਪ ਹਰ ਵਕਤ ਧੁੱਪ ਤਾਂ ਨਹੀਂ ਜਾਂਦੀ, ਹਾਂ ਵੀ ਉਹਦੇ ਵਿੱਚ ਹਵਾ ਵੀ ਆਵੇ, ਹਵਾ ਵੀ ਲੱਗੇ ਉੱਪਰ।
ਹਾਂਜੀ ਹਾਂ, ਡੰਗਰਾਂ ਨੂੰ ਧੁੱਪ ਰਹੂਗੀ ਹਰ ਵਕਤ, ਆਪਣੇ ਹਵਾ ਆਊਗੀ ਉੱਥੇ, ਹਵਾ ਵੀ ਹਾਂ ਕਰਾਓ ਸ਼ੁਰੂ ਉੱਥੇ ਹਵਾ।
ਹਾਂ ਹਾਂ, ਉਹ ਚੀਜ਼ ਦੇਖ ਕੇ।
ਇਹ ਇਹ ਚੀਜ਼ਾਂ ਹੁੰਦੀਆਂ ਨੇ ਜੀ ਇਹ।
ਹਾਂ, ਪਰ ਇਹ ਜਿਹੜਾ ਵਾਸਤੂ ਸ਼ਾਸਤਰ ਵਾਲਾ ਕਹਿੰਦੇ ਨੇ ਨਾ ਵੀ ਇੱਧਰੋਂ ਢਾਹ ਕੇ ਕਹਿੰਦੇ ਨੇ ਵੀ ਬਾਥਰੂਮ ਤੁਸੀਂ ਇੱਧਰਲੇ ਪਾਸੇ ਬਣਾਓ ਜੀ, ਇਹਦਾ ਮਤਲਬ ਹੁਣ ਅਸੀਂ ਜਿਹੜਾ ਹੈ ਲੈਟਰਨ ਵੀ ਵਾਸਤੂ ਸ਼ਾਸਤਰਾਂ ਦੇ ਹਿਸਾਬ ਨਾਲ ਬੈਠ ਦਿਆਂਗੇ।
ਹਾਂ,
ਇੱਕ ਗੱਲ ਤਾਂ ਇਹੀ ਹੋ ਗਈ ਨਾ।
ਇੱਕ ਵੀ ਜੀ ਦੱਸੋ ਮੈਨੂੰ ਗੱਲ, ਫਰਜ਼ ਕਰ ਲਓ ਵੀ ਜਿਹੜਾ ਕਿਸੇ ਦਾ ਪਲਾਟ ਹੈਗਾ, ਉਹਦਾ ਮੂੰਹ ਉਹਦਾ ਸ਼ਿਪ ਦੇ ਕਿੰਨੀ ਹੈਗਾ, ਫਿਰ ਉਹ ਘਰ ਕਿਵੇਂ ਪਾਊਗਾ ਆਪਦਾ?
ਹਾਂ ਹਾਂ ਹਾਂ
ਉਹ ਉਹ ਚੜ੍ਹਦੇ ਕਿੰਨੀ ਕਿਵੇਂ ਮੂੰਹ ਕਰੂ ਉਹਦਾ?
ਹਾਂ, ਉਹ ਮੂੰਹ ਤਾਂ ਕਰੋ ਕਿਵੇਂ, ਗੱਲ ਤਾਂ ਉਹੀ ਹੈ ਨਾ
ਇਹਦਾ ਇਹਦਾ ਹੈ ਨਹੀਂ ਵੀ ਪਲਾਟ ਚੱਕ ਕੇ ਘੁਮਾ ਲੂਗਾ ਜੀ, ਉਹ ਪਲਾਟ ਤਾਂ ਘੁਮਾਇਆ ਜਾਂਦਾ ਹੁਣ, ਵੀ ਉਹ ਆਪਦਾ ਘਰ ਕਿਵੇਂ ਵਾਸਤੂ ਸ਼ਾਸਤਰ ਅਨੁਸਾਰ ਪਾਊਗਾ?
ਵੀ ਪਲਾਟ ਖਮਾ ਤੋਂ ਚੱਕ ਕੇ। ਹਾਂ ਹਾਂ, ਜਿਵੇਂ ਹੁਣ ਉਹ ਬਾਬਾ ਜੀ ਗੱਲ ਕਹਿ ਰਹੇ ਸੀਗੇ, ਕਹਿੰਦੇ ਵੀ ਜਿਹੜੇ ਘਰ ਨੇ ਚਲੋ ਇਹਨਾਂ ਦੀ ਤਾਂ ਤੁਸੀਂ ਦਿਸ਼ਾ ਹੁਣ ਮਸ਼ੀਨਰੀ ਐਸੀ ਆ ਗਈ, ਲਿਫਟਿੰਗ ਕਰਕੇ ਘਰ ਦਾ ਮੂੰਹ ਵੀ ਬਦਲ ਸਕਦੇ ਹੋ, ਪਰ ਜਿਹੜਾ ਆਪਦੇ ਅੰਦਰ ਦਿਲ ਹੈ ਇਹਨੂੰ ਕਿਵੇਂ ਬਦਲੋਗੇ?
ਬਦਲ ਸਕਦਾ ਜੀ, ਬਦਲ ਸਕਦਾ। ਹਾਂਜੀ ਹਾਂ, ਆਪਦੇ ਵਿਚਾਰ ਬਦਲਣੇ ਬਹੁਤ ਔਖੇ ਨੇ, ਵਿਚਾਰ ਬਦਲਣੇ।
ਆਪ ਆਪਣੇ ਵਿਚਾਰ ਬਦਲਣੇ ਗੁਰਬਾਣੀ ਦੇ ਮਨ ਲੱਗਣਾ।
ਹਾਂਜੀ ਹਾਂਜੀ ਹਾਂਜੀ
ਮਤਲਬ ਗੱਲ ਤੇ ਵੱਡੀ ਇਹ ਹੈਗੀ, ਗੁਰਬਾਣੀ ਦੇ ਹਿਸਾਬ ਨਾਲ ਭਾਈ ਜਿਹੜਾ ਮਤਲਬ ਸਾਰਿਆਂ ਦਾ ਭਲਾ ਸੋਚੋ, ਸਭ ਇਹੀ ਮਤਲਬ ਆਪਦੇ ਅੰਦਰ ਹੀ ਵਾਸਤੂ ਸ਼ਾਸਤਰ ਹੈ।
ਸਭ ਦਾ ਭਲਾ ਸੋਚੋ ਜੀ, ਬਸ ਸਰਬੱਤ ਦਾ ਭਲਾ ਮੰਗੋ ਜੀ, ਸਰਬੱਤ ਦਾ ਭਲਾ ਮੰਗੋ।
ਹਾਂ, ਸਰਬੱਤ ਦਾ। ਹਾਂ ਹਾਂ, ਮਹਾਰਾਜ ਜੀ ਨੇ ਤਾਂ ਗੱਲ ਹੀ ਨਿਬੇੜਤੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਹਾਂ ਹਾਂ, ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂ, ਉਹ ਬਸ ਇਹ ਚੀਜ਼ ਹੈ, ਮਤਲਬ ਉਹਨਾਂ ਤੋਂ ਬਚੋ ਜਿਹੜੇ ਇਹ ਚੀਜ਼ ਦੇ ਪਿੱਛੇ ਲਾ ਕੇ, ਇਹ ਚੀਜ਼ ਦਾ ਮਤਲਬ ਨਾ ਵਰਤ ਕੇ ਤੁਹਾਨੂੰ ਠੱਗਦੇ ਆ, ਲੱਖਾਂ ਰੁਪਏ ਠੱਗੇ ਜਾਂਦੇ ਆ, ਹਨਾ। ਇਹ ਇਹਨਾਂ ਤੋਂ ਬਿਲਕੁਲ ਜੀ, ਸਾਡੇ ਭੋਲੇ ਭਾਲੇ ਲੋਕ ਮਤਲਬ ਉਹਨਾਂ, ਹਾਂ, ਸਾਡੇ ਜਿਹੜੇ ਭੋਲੇ ਭਾਲੇ ਲੋਕ ਨੇ ਸ਼ੇਰ ਸਿੰਘ, ਉਹਨਾਂ ਦੇ ਪਿੱਛੇ ਲੱਗਦੇ ਨੇ, ਹੈ ਤਾਂ ਕਰਕੇ।
ਹਾਂਜੀ ਹਾਂਜੀ, ਸ਼ਿਕਾਰੀ ਨਹੀਂ, ਸ਼ਿਕਾਰੀ ਲੋਕ ਉਹ। ਹਾਂ, ਉਹ ਉਹਨਾਂ ਚੋਗਾ ਪਾਉਂਦੇ ਨੇ ਇਹ। ਹਾਂ, ਇੱਕ ਵੀਰ ਜੀ ਜਿਹੜਾ ਕਿ ਥੋੜਾ ਜਿਹਾ ਆਪਣੇ ਦੁਖੀ ਹੋ ਜਾਂਦਾ ਹੈਗਾ, ਉਹ ਥੋੜਾ ਜਲਦੀ ਪਿੱਛੇ ਲੱਗ ਜਾਂਦਾ ਹੈਗਾ।
ਹਾਂ,
ਉਹ ਉਹ ਜਲਦੀ ਸੁੱਖ ਲੈਣ ਦਾ ਮਾਰਾ ਵੀ ਯਾਰ ਮੇਰਾ ਦੁੱਖ ਹੈ ਜਿਹੜਾ ਛੇਤੀ ਕੱਟਿਆ ਜਾਵੇ, ਮੈਂ ਛੇਤੀ ਬਾਹਰ ਆ ਜਾ, ਉਹ ਛੇਤੀ ਪਿੱਛੇ ਲੱਗਦਾ ਹੈਗਾ।
ਗੱਲ ਉਹੀ ਹੈ ਨਾ। ਹਾਂ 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 ਉਹ ਛੇਤੀ ਪਿੱਛੇ ਲੱਗਦਾ ਹੈਗਾ, ਉਹ ਉਹ ਵੀ ਗਵਾ ਦਿੰਦੇ।
ਉਹ ਜਿਹੜਾ ਕੁਛ ਕੋਲੇ ਹੁੰਦਾ ਸੀ ਉਹ ਵੀ ਗਵਾ ਬਹਿੰਦਾ ਹੈਗਾ।
ਗੱਲ ਤਾਂ ਉਹੀ ਹੈ ਨਾ, ਉਹਨਾਂ ਨੂੰ ਉਹਨਾਂ ਨੂੰ
ਉਹ ਆਪਦੇ ਬਾਲ ਬੱਚਿਆਂ ਨੂੰ ਖਵਾਉਣ ਦੀ ਬਜਾਏ ਉਹ ਉਧਰ ਚਲਾਕ ਲੋਕਾਂ ਹੁੰਦੇ ਆ ਉਧਰ, ਉਹ
ਹਾਂ, ਉਹਨਾਂ ਨੂੰ ਚਲਾਕ ਲੋਕਾਂ ਹੁੰਦੇ ਆ, ਉਹਨਾਂ ਨੂੰ ਟਾਈਮ ਮਿਲ ਜਾਂਦਾ ਇਹ ਗੱਲ ਦਾ।
ਉਹਨਾਂ ਨੂੰ ਟਾਈਮ ਮਿਲ ਜਾਂਦਾ।
ਉਹਨਾਂ ਨੂੰ ਤਾਂ ਮਤਲਬ ਇਹ ਚੀਜ਼ ਚਾਹੀਦੀ ਹੈ ਨਾ, ਉਹਨਾਂ ਨੂੰ ਇਸ ਤਰ੍ਹਾਂ ਦੇ ਬੰਦੇ ਚਾਹੀਦੇ ਨੇ ਜਿਹੜੇ ਮਤਲਬ ਦੁਖੀ ਹੋਣ ਕਿਸੇ ਗੱਲੋਂ, ਹਾਂ, ਉਹ ਦੇਖ ਲੈਂਦੇ ਨੇ।
ਹਾਂਜੀ ਹਾਂਜੀ ਹਾਂਜੀ, ਦੁਖੀ ਹੋਣ ਜੀ। ਹਾਂਜੀ,
ਇਸ ਕਰਕੇ ਇਹੀ ਗੱਲ ਹੈ ਵੀ ਬਾਣੀ ਦੇ ਲੜ ਲੱਗੋ ਭਾਈ, ਬਾਣੀ ਨੇ ਹੀ ਸਭ ਦਾ ਭਲਾ ਕਰਨਾ। ਆਪੋ ਹਨਾ, ਆਪੋ ਆਪਣੇ ਧਰਮਾਂ ਦੇ ਮਜ਼ਹਬਾਂ ਦੇ ਪਿੱਛੇ ਲੱਗ ਕੇ ਆਪਾਂ ਆਪਣਾ ਜੀਵਨ ਸਵਾਰ ਸਕਦੇ ਹਾਂ।
ਬਾਣੀ। ਹਾਂਜੀ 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 ਹਾਂਜੀ,
ਆਪਣੇ ਅੰਦਰ ਹੀ ਹੈ ਸਾਰਾ ਕੁਝ ਜਿਹੜਾ ਹੈ, ਇਸ ਕਰਕੇ ਕਿਸੇ ਦੇ ਪਿੱਛੇ ਲੱਗਣ ਦੀ ਕੋਈ ਵਾਲੀ ਮੇਰੇ ਹਿਸਾਬ ਨਾਲ ਤਾਂ ਕੋਈ ਸਿਆਣਪ ਹੈ ਨਹੀਂ, ਹਨਾ।
ਬਸ ਬਸ ਚਲਾਕ ਲੋਕਾਂ ਤੋਂ ਬਚੋ ਜੀ, ਚਲਾਕ ਲੋਕਾਂ ਤੋਂ ਬਚੋ।
ਹਾਂ, ਉਹਨਾਂ ਤੋਂ ਹਾਂ ਇਹ ਹਾਂ ਵੱਡੀ ਗੱਲ ਤਾਂ ਹਾਂ
ਬਸ ਰੱਬ ਨੂੰ ਚੇਤੇ ਰੱਖੋ ਮਲਕੀਤ ਸਿੰਘ ਜੀ, ਆਪੇ ਤੁਹਾਡੇ ਘਰੇ ਸੁੱਖ ਸ਼ਾਂਤੀ ਰਹਿਣੀ ਹੈਗੀ। ਕਿਸੇ ਨਾਲ ਚੋਰੀ ਠੱਗੀ ਨਾ ਕਰੋ, ਬੇਈਮਾਨੀ ਨਾ ਕਰੋ, ਹਨਾ ਜੀ।
ਹਾਂ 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 ਹੁਣ ਬਾਣੀ ਦਾ ਆਪਾਂ ਜਦੋਂ ਗੱਲ ਕਰਦੇ, ਬਾਣੀ ਤੇ ਤਾਂ ਹੁਣ ਸਾਰਾ ਹੁਣ ਬਿਲਕੁਲ ਹਾਂ, ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ, ਮਹਾਰਾਜ ਜੀ ਨੇ ਤਾਂ ਇਹ ਸਿਧਾਂਤ ਦਿੱਤਾ ਨਾ ਸਾਨੂੰ।
ਤੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੋ, ਠੀਕ ਹੈ ਵੀਰ ਜੀ। ਬ- ਬਸ ਵੀਰ ਜੀ, ਆਪੇ ਸੁਖੀ ਬਸੋਗੇ ਤੁਸੀਂ ਜੀ ਤੁਹਾਨੂੰ।
ਹਾਂ, ਹੁਣ ਆਸਾ ਜੀ ਦੀ ਵਾਰ ਦੇ ਵਿੱਚ ਤਾਂ ਮਹਾਰਾਜ ਜੀ ਨੇ ਸਾਰੇ ਕਾਸੇ ਨੂੰ ਨਕਾਰਿਆ ਹੈਗਾ। ਜਦੋਂ ਆਪਾਂ ਆਸਾ ਜੀ ਦੀ ਵਾਰ ਪੜ੍ਹਦੇ ਹਾਂ, ਉਹਦੇ ਵਿੱਚ ਪਤਾ ਲੱਗਦਾ ਮਹਾਰਾਜ ਜੀ ਨੇ ਮਤਲਬ ਹੈ ਨਾ ਇਹਨਾਂ ਚੀਜ਼ਾਂ ਤੇ ਕਿੰਨੀ ਕਟਾਕਸ਼ ਕੀਤੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਇਹਨਾਂ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਲੋਕਾਂ ਨੂੰ ਲੁੱਟਦੇ ਆ, ਉਹਨਾਂ ਤੇ ਮਹਾਰਾਜ ਜੀ ਨੇ ਕਿੰਨਾ ਉਹਦੇ ਬਾਰੇ ਦੱਸਿਆ ਹੋਇਆ ਸਾਨੂੰ।
ਹਾਂਜੀ ਹਾਂਜੀ ਹਾਂਜੀ
ਪਰ ਅਸੀਂ ਬਾਣੀ ਦੇ ਮਗਰ ਲੱਗਣ ਦੀ ਬਜਾਏ ਅਸੀਂ ਹੋਰ ਪਾਸੇ ਤੁਰ ਪੈਂਦੇ ਹਾਂ ਨਾ, ਇਹ ਤੋਂ ਬਚਣ ਦੀ ਸਾਨੂੰ ਲੋੜ ਹੈ। ਇਸ ਕਰਕੇ ਇਹ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵਹਿਮ ਭਰਮ ਕਰਨ ਦੀ ਲੋੜ ਨਹੀਂ, ਸਤਿਗੁਰੂ ਦੀ ਬਾਣੀ ਦੇ ਲੜ ਲੱਗੋ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।